ਕਿਸ ਨੂੰ ਖਾਣਾ ਚਾਹੀਦਾ ਹੈ multigrain atta? ਜਦੋਂ ਵੀ ਕਦੇ ਮਲਟੀਗਰੇਨ ਆਟੇ ਦੀ ਗੱਲ ਕਰੀਦੀ ਹੈ ਤਾਂ ਲੋਕ ਵੀਡੀਓ ਨੂੰ ਸਕਰੋਲ ਕਰ ਦਿੰਦੇ ਨੇ। ਉਸ ਦਾ ਕਾਰਨ ਹੈ ਉਹਨਾਂ ਨੂੰ ਲੱਗਦਾ ਹੈ ਕਿ ਇਹ ਸਿਰਫ ਬਿਮਾਰਾਂ ਲਈ ਹੈ। ਨਹੀਂ ਦੋਸਤੋ, ਜੇ ਤੁਸੀਂ ਅੱਜ ਇਸ ਗੱਲ ਨੂੰ ਸੀਰੀਅਸ ਨਹੀਂ ਲੈਂਦੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਸ਼ੂਗਰ ਵਾਲੇ ਮਰੀਜ਼ ਇਸ ਆਟੇ ਨੂੰ ਖਾਣ ਲਈ ਮਜਬੂਰ ਹੋ ਰਹੇ ਨੇ ਜਾਂ ਹੋਰ ਵੀ ਬਹੁਤ ਸਾਰੀਆਂ ਬਿਮਾਰੀਆਂ ਜਿਨ੍ਹਾਂ ਨੂੰ ਡਾਕਟਰ ਰਿਕਮੈਂਡ ਕਰ ਰਹੇ ਨੇ ਕਿ ਤੁਸੀਂ multigrain atta ਖਾਣਾ ਹੈ ਤਾਂ ਤੁਹਾਡੀ ਸਿਹਤ ਠੀਕ ਰਹੂਗੀ, ਨਹੀਂ ਤਾਂ ਇਨ ਫਿਊਚਰ ਤੁਸੀਂ ਲਾਈਫ ਤੁਹਾਡੀ ਘੱਟ ਰਹੀ। ਤੇ ਕੀ ਜ਼ਰੂਰੀ ਹੈ ਜੇ ਸਾਨੂੰ ਵੀ ਅੱਜ ਸ਼ੂਗਰ ਹੋਵੇ ਜਾਂ ਮੰਨ ਕੇ ਚੱਲੋ ਕੋਈ ਕੋਲੇਸਟ੍ਰੋਲ, ਹਾਰਟ ਨਾਲ ਰਿਲੇਟਡ ਸਮੱਸਿਆ, digestive system, liver fatty, liver cirrhosis, ਅੰਤੜੀਆਂ ਦਾ ਕੈਂਸਰ, ਇਸ ਤਰ੍ਹਾਂ ਦੀਆਂ ਬਿਮਾਰੀਆਂ ਹੋਣਗੀਆਂ, ਫਿਰ ਅਸੀਂ multigrain atta ਸ਼ੁਰੂ ਕਰਾਂਗੇ। ਅੱਜ ਦੇ ਇਸ ਵੀਡੀਓ ਦੇ ਵਿੱਚ ਆਪਾਂ ਮਲਟੀਗਰੇਨ ਆਟੇ ਬਾਰੇ ਪੂਰੀ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਬਹੁਤ ਸਾਰੇ ਮਿੱਥ ਬਣੇ ਹੋਏ ਨੇ ਕਿ ਮਤਲਬ ਧਾਰਨਾਵਾਂ ਬਣੀਆਂ ਹੋਈਆਂ ਨੇ ਕਿ ਸ਼ਾਇਦ ਜੋ multigrain atta ਹੈ ਸਿਰਫ ਜਿਨ੍ਹਾਂ ਨੂੰ ਕੋਈ ਖਾਸ ਬਿਮਾਰੀ ਹੈ ਜਾਂ ਜਿਵੇਂ ਸ਼ੂਗਰ ਦੇ ਮਰੀਜ਼ ਨੇ ਉਹਨਾਂ ਲਈ ਹੈ, ਪਰ ਨਹੀਂ ਦੋਸਤੋ, ਇਨ ਫਿਊਚਰ ਜੇ ਤੁਸੀਂ ਆਪਣੀ ਸਿਹਤ ਪ੍ਰਤੀ ਚਿੰਤਤ ਹੋ, ਤੰਦਰੁਸਤ ਰਹਿਣਾ ਚਾਹੁੰਦੇ ਹੋ ਕਿ ਤੁਹਾਡੇ ਜੁਆਇੰਟ ਪੇਨਸ, ਸਕਿਨ ਨਾਲ ਰਿਲੇਟਡ ਕੋਈ ਸਮੱਸਿਆਵਾਂ ਨਾ ਆਉਣ, ਪੇਟ ਨਾਲ ਸੰਬੰਧੀ ਕੋਈ ਅਲਸਰ ਵਗੈਰਾ ਨਾ ਬਣੇ, ਤਾਂ ਇਹ ਵੀਡੀਓ ਤੁਹਾਡੇ ਲਈ ਹੈ। ਕਿਸ ਤਰ੍ਹਾਂ multigrain atta ਬਣਦਾ ਹੈ ਉਹਨੂੰ ਈਜ਼ੀ ਕਰਨ ਲਈ ਆਪਾਂ ਤੁਹਾਨੂੰ ਬੋਰਡ ਦੇ ਉੱਪਰ ਪ੍ਰੋਪਰ ਤਰੀਕੇ ਨਾਲ ਇੱਕ ਇੱਕ ਗੱਲ ਆਪਾਂ ਸਮਝਾਵਾਂਗੇ। ਮੈਂ DR Mandeep Malwa. ਇਸ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਸਾਡੇ ਚੈਨਲ ਨੂੰ ਫੋਲੋ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਆਪਣੇ ਦੋਸਤਾਂ ਤੇ ਰਿਸ਼ਤੇਦਾਰਾਂ ਨਾਲ ਸ਼ੇਅਰ ਕਰ ਦਿਓ ਤਾਂ ਕਿ ਇਹ ਜਾਣਕਾਰੀ ਹੋਰ ਲੋਕਾਂ ਤੱਕ ਪਹੁੰਚ ਸਕੇ। multigrain atta ਕੀ ਹੈ? ਮਲਟੀ ਤੋਂ ਭਾਵ ਦੋਸਤੋ ਬਹੁਤ ਸਾਰੀਆਂ ਚੀਜ਼ਾਂ ਦਾ ਕੰਬੀਨੇਸ਼ਨ। ਜਿਸ ਤਰ੍ਹਾਂ ਅਸੀਂ ਸਿਰਫ ਸਿੰਪਲੀ ਕਣਕ ਦੀ ਰੋਟੀ ਖਾਂਦੇ ਹਾਂ, ਉਸੇ ਤਰ੍ਹਾਂ ਹੁੰਦਾ ਇਹ ਵੀ ਆਟਾ ਹੈ, ਪਰ ਇਹਦੇ ਵਿੱਚ ਮੱਕੀ, ਜਵਾਰ, ਬਾਜਰਾ, ਵੇਸਣ, ਕੋਦਰਾ, ਭਖੜਾ, ਕੰਗਣੀ, ਰਾਗੀ, ਇਹ ਕਹਿ ਲਓ ਕਿ ਤੁਸੀਂ ਆਪਣੇ ਬਜਟ ਦੇ ਹਿਸਾਬ ਨਾਲ ਜਾਂ ਆਪਣੀ ਜੀਭ ਦੇ ਟੇਸਟ ਦੇ ਹਿਸਾਬ ਨਾਲ ਉਹ ਚੀਜ਼ਾਂ ਨੂੰ ਇਹਦੇ 'ਚ ਐਡ ਕਰ ਸਕਦੇ ਹੋ ਜਿੰਨਾ ਚੀਜ਼ਾਂ ਦਾ ਮੈਂ ਨਾਮ ਲਿਆ ਹੈ। ਕੋਈ ਜ਼ਰੂਰੀ ਨਹੀਂ ਹੈ ਕਿ ਸਾਰੀਆਂ ਹੀ ਪੈਣਗੀਆਂ ਫਿਰ multigrain atta ਬਣੂਗਾ। ਇੱਕ ਸਿੰਪਲ ਇਨਸਾਨ ਵਾਸਤੇ ਜਾਂ ਜਿਨ੍ਹਾਂ ਦੇ ਘਰੇ ਕੋਈ ਬਿਮਾਰੀ ਹਾਲੇ ਨਹੀਂ ਹੈਗੀ, ਉਹ ਸਿੰਪਲੀ ਬਾਜਰਾ, ਮੱਕੀ, ਵੇਸਣ ਤੇ ਆਪਣਾ ਜੋ ਨਾਰਮਲ ਕਣਕ ਦਾ ਆਟਾ ਹੈ, ਸਾਰੀਆਂ ਚੀਜ਼ਾਂ ਨੂੰ ਬਰਾਬਰ ਰੇਸ਼ੋ ਦੇ ਵਿੱਚ ਮਿਲਾ ਕੇ multigrain atta ਬਣਾ ਸਕਦੇ ਹੋ। ਅੱਗੇ ਆਪਾਂ ਦੇਖਾਂਗੇ ਉਹਦੇ ਫਾਇਦੇ ਕੀ। ਕਿਸ ਨੂੰ ਖਾਣਾ ਚਾਹੀਦਾ ਹੈ multigrain atta? Multigrain ਆਟੇ ਦਾ ਦੋਸਤੋ ਮਤਲਬ ਇਹ ਹੈ ਕਿ ਇਹਦੇ ਵਿੱਚ ਫਾਈਬਰ, ਮਿਨਰਲਸ, ਵਿਟਾਮਿਨਸ ਸਾਰੀਆਂ ਚੀਜ਼ਾਂ ਦਾ ਇੱਕ ਕੰਬੀਨੇਸ਼ਨ ਹੋ ਜਾਂਦਾ ਹੈ ਜੋ ਸਾਡੇ ਪੇਟ ਲਈ, ਡਾਈਜੈਸਟਿਵ ਸਿਸਟਮ ਲਈ ਤੇ ਆਲ ਓਵਰ ਸਾਡੀ ਬਾਡੀ ਲਈ ਇੱਕ ਹੈਲਦੀ ਪੈਕੇਜ ਦਾ ਕੰਮ ਕਰਦਾ। ਪਿਛਲੇ 60-70 ਸਾਲ ਤੋਂ ਅਸੀਂ ਕੰਟੀਨਿਊ ਕਣਕ ਖਾ ਰਹੇ ਹਾਂ।
ਉਹਦੇ ਵਿੱਚ ਗਲੂਕੋਜ਼ ਤਾਂ ਨਹੀਂ ਹੈ, ਉਹਦੇ ਵਿੱਚ ਜੋ ਫਾਈਬਰ ਦੀ ਮਾਤਰਾ ਹੈ ਡੇ ਬਾਈ ਡੇ ਹਰ ਫਸਲ ਦੇ ਵਿੱਚ ਘੱਟ ਪਾਈ ਜਾ ਰਹੀ ਹੈ। ਉਹਦੇ ਉੱਪਰ ਜੋ ਛਿਲਕਾ ਹੈ ਬਿਲਕੁਲ ਨਾ ਮਾਤਰ ਹੈ, ਜਿਹਦੇ ਕਾਰਨ ਕਣਕ ਨੇ ਮੈਦੇ ਦਾ ਰੂਪ ਲੈ ਲਿਆ। ਅਕਸਰ ਹੀ ਸਿਆਣੇ ਲੋਕ ਕਹਿੰਦੇ ਸੀ ਕਿ ਮੈਦਾ ਨਹੀਂ ਖਾਣਾ ਚਾਹੀਦਾ, ਸਰੀਰ ਵਾਸਤੇ ਨੁਕਸਾਨਦਾਇਕ ਹੈ, ਪੇਟ ਦੇ ਵਿੱਚ ਜਾ ਕੇ ਫੁੱਲ ਜਾਂਦਾ। ਤਾਂ ਅੱਜ ਦੀ ਘੜੀ ਕਣਕ ਵੀ ਇਹੀ ਕੰਮ ਕਰ ਰਹੀ ਹੈ। ਤੁਸੀਂ ਦੇਖਿਆ ਹੋਣਾ ਹੈ ਕਿ ਬਹੁਤ ਸਾਰੇ ਲੋਕ ਬੜੇ ਚਾਅ ਨਾਲ ਰੋਟੀ ਨੂੰ ਖਾਂਦੇ ਨੇ, ਵਧੀਆ ਸਬਜ਼ੀ ਬਣਾਉਂਦੇ ਨੇ, ਵਧੀਆ ਦਾਲ ਬਣਾਉਂਦੇ ਨੇ, ਪਰ ਦੋ ਤਿੰਨ ਰੋਟੀਆਂ ਖਾਣ ਤੋਂ ਬਾਅਦ ਪੇਟ ਨਾਲ ਰਿਲੇਟਡ ਸਮੱਸਿਆ ਆਉਣ ਲੱਗ ਜਾਂਦੀ ਹੈ, ਸਾਹ ਚੜ੍ਹਨ ਲੱਗ ਜਾਂਦਾ, ਬੀਪੀ ਹਾਈ ਹੋਣ ਲੱਗ ਜਾਂਦਾ, ਜੁਆਇੰਟ ਪੇਨ, ਗੋਡੇ ਮੋਢੇ ਸਾਰਿਆਂ ਵਿੱਚ ਦਰਦ ਹੋਣ ਲੱਗ ਜਾਂਦੀ ਹੈ। ਹਾਲਾਂਕਿ ਹੋਣਾ ਇਸ ਤਰ੍ਹਾਂ ਚਾਹੀਦਾ ਕਿ ਜਦੋਂ ਸਾਨੂੰ ਭੁੱਖ ਲੱਗੀ ਹੈ, ਅਸੀਂ ਰੋਟੀ ਖਾਧੀ ਤੇ ਸਾਨੂੰ ਐਨਰਜੀ ਮਿਲਣੀ ਚਾਹੀਦੀ ਹੈ, ਬਟ ਹੋ ਰਿਹਾ ਉਸ ਦੇ ਉਲਟ, ਪੇਟ ਭਰ ਗਿਆ ਪਰ ਸਾਨੂੰ ਪ੍ਰੋਬਲਮਸ ਵੱਧ ਗਈਆਂ, ਸਾਹ ਚੜ੍ਹ ਗਿਆ, ਘਬਰਾਹਟ ਹੋ ਗਈ, ਕੈਪਸੂਲ ਖਾਓ, ਕੋਈ ਲਿਕੁਇਡ ਪੀਓ। ਉਹਦਾ ਰੀਜ਼ਨ ਇਹੀ ਹੈ, ਜੋ ਸਿਰਫ ਕਣਕ ਦੀ ਰੋਟੀ ਅਸੀਂ ਇੰਨੇ ਸਮੇਂ ਤੋਂ ਖਾ ਰਹੇ ਹਾਂ, ਉਹ ਸਾਡੀਆਂ ਅੰਤੜੀਆਂ ਦੇ ਵਿੱਚ ਜਾ ਕੇ ਮੈਦੇ ਦੀ ਤਰ੍ਹਾਂ ਹੀ ਜੰਮ ਰਹੀ ਹੈ। ਤੇ ਜੇ ਹੁਣ ਅਸੀਂ ਹਰ ਰੋਜ਼ ਮੈਦਾ ਖਾਈਏ ਤਾਂ ਆਬਵੀਅਸਲੀ ਅਸੀਂ ਥੋੜੇ ਸਮੇਂ 'ਚ ਹੀ ਬਿਮਾਰ ਹੋ ਜਾਵਾਂਗੇ। multigrain atta ਬਣਦਾ ਕਿਵੇਂ ਹੈ? ਜਿਵੇਂ ਤੁਹਾਨੂੰ ਮੈਂ ਪਹਿਲਾਂ ਸ਼ੁਰੂ ਦੇ ਵਿੱਚ ਹੱਥ ਦੇ ਵਿੱਚ ਥਾਲੀ ਲੈ ਕੇ ਮੈਂ ਖੜਾ ਸੀ, ਉਹਦੇ ਵਿੱਚ ਦੋਸਤੋ ਅਲੱਗ-ਅਲੱਗ ਤਰ੍ਹਾਂ ਦੇ ਆਟੇ ਸੀਗੇ। ਮੇਨ ਜੋ ਆਟੇ ਦੋਸਤੋ ਅਸੀਂ ਘਰ ਦੇ ਵਿੱਚ ਮਲਟੀਗਰੇਨ ਲਈ ਯੂਜ਼ ਕਰਨੇ ਆ, ਉਹ ਨੇ ਬਾਜਰਾ, ਮੱਕੀ, ਭਖੜਾ, ਸਿੰਪਲ ਆਟਾ ਤੇ ਵੇਸਣ। ਇਹ ਚੀਜ਼ਾਂ ਦਾ ਤੁਸੀਂ ਰੋਟੀ ਬਣਾਓਗੇ, ਰੋਟੀ ਦਾ ਤੁਹਾਨੂੰ ਟੇਸਟ ਬਹੁਤ ਵਧੀਆ ਆਊਗਾ। ਹੁਣ ਕਈ ਲੋਕ ਕਹਿੰਦੇ ਨੇ ਕਿ ਇਹ ਰੋਟੀ ਬਾਅਦ ਚ 2-4 ਘੰਟੇ ਬਾਅਦ ਖਾਧੀ ਨਹੀਂ ਜਾਂਦੀ, ਤਾਂ ਦੋਸਤੋ ਉਹ ਵੀ ਤੁਹਾਡੇ ਫਾਇਦੇ ਲਈ ਹੈ। ਉਹਦੇ 'ਚ ਫਾਈਬਰ ਹੈ, ਤੁਸੀਂ ਉਹਨੂੰ ਥੋੜਾ ਗਰਮ ਕਰਕੇ ਖਾ ਸਕਦੇ ਹੋ, ਪਰ ਜਦੋਂ ਇੱਕ ਵਾਰ ਤੁਸੀਂ ਉਸ ਟੇਸਟ ਨੂੰ ਜੀਭ ਤੇ ਆਪਣਾ ਲਾ ਲਿਆ ਨਾ, ਤੁਸੀਂ ਉਹ ਰੋਟੀ ਨਾਲ ਹੈਲਦੀ ਵੀ ਰਹੋਗੇ ਤੇ ਬਿਮਾਰੀਆਂ ਤੁਹਾਡੀਆਂ ਕੱਟੀਆਂ ਜਾਣਗੀਆਂ। ਜੋ ਲੋਕ weight ਘੱਟ ਕਰਨਾ ਚਾਹੁੰਦੇ ਨੇ ਆਪਣਾ, ਉਹਦੇ ਬਾਰੇ ਮੈਂ ਅੱਗੇ ਦੱਸ ਰਿਹਾ ਬਹੁਤ ਡਿਟੇਲ ਦੇ ਵਿੱਚ। ਜੋ ਡਾਈਟ ਕੋਚ ਹੈਗੇ ਨੇ, ਵੱਡੇ ਵੱਡੇ ਜਿਮ ਟ੍ਰੇਨਰ ਹੈਗੇ ਨੇ, ਉਹ ਆਪਣੇ ਕਲਾਇੰਟਸ ਨੂੰ ਜਾਂ ਆਪਣੇ ਕਸਟਮਰ ਨੂੰ multigrain atta ਦੇ ਦੇ ਕੇ 5 ਤੋਂ 10 ਕਿਲੋ ਵਜ਼ਨ ਦਾ ਘਟਾ ਰਹੇ ਨੇ। ਉਹਨਾਂ ਦਾ ਕੋਲੇਸਟ੍ਰੋਲ, ਹਾਰਟ ਨਾਲ ਰਿਲੇਟਡ ਸਮੱਸਿਆ, ਸ਼ੂਗਰ, ਜੁਆਇੰਟ ਪੇਨ, ਬਹੁਤ ਸਾਰੀਆਂ ਚੀਜ਼ਾਂ ਸਿਰਫ ਇਸੇ ਨਾਲ ਹੀ ਠੀਕ ਕਰ ਰਹੇ ਨੇ। ਫਾਇਦੇ ਬਾਰੇ ਜਿਵੇਂ ਅਸੀਂ ਅੱਗੇ ਵੀ ਗੱਲ ਕੀਤੀ ਹੈ ਕਿ ਇੱਕ ਤਾਂ ਇਹ ਡਾਈਜੈਸਟ ਬੜੇ ਸੌਖੇ ਤਰੀਕੇ ਨਾਲ ਹੋ ਜਾਊਗਾ। 2 ਨੰਬਰ ਤੇ weight lose ਕਰਨਾ ਚਾਹੁੰਦੇ ਹੋ ਤਾਂ weight ਨੂੰ ਲੂਜ਼ ਕਰੂਗਾ। ਆਪਣੀ ਸਕਿਨ ਦੇ ਉੱਪਰ ਗਲੋ ਲਿਆਉਣਾ ਚਾਹੁੰਦੇ ਹੋ, ਐਲਰਜੀ ਨਾਲ ਰਿਲੇਟਡ ਸਮੱਸਿਆ ਹੈ, ਜੋੜ ਮੋਢੇ ਗੋਡੇ ਦੁਖਦੇ ਨੇ, ਬੀਪੀ ਹਾਈ ਹੁੰਦਾ, ਐਸਿਡ ਬਣਦਾ, ਅਲਸਰ ਬਣਦੇ ਆ, ਥਾਇਰਾਇਡ ਦੀ ਸਮੱਸਿਆ, ਕਨਸਟੀਪੇਸ਼ਨ ਦੀ ਸਮੱਸਿਆ, ਮੈਂਸਸ ਇਰੈਗੂਲਰ ਹੈ ਵੂਮਨਸ ਦੇ, ਉਹ ਸਾਰੀਆਂ ਚੀਜ਼ਾਂ ਦਾ ਸੋਲੂਸ਼ਨ ਹੈ multigrain atta.
ਕਿੰਨਾ ਕੁ ਮਹਿੰਗਾ ਹੈ? ਦੋਸਤੋ, ਇਹ ਹੁਣ ਤੁਹਾਡੇ ਤੇ ਡਿਪੈਂਡ ਕਰਦਾ, ਤੁਹਾਡੇ ਬਜਟ ਤੇ ਡਿਪੈਂਡ ਕਰਦਾ। ਨਾਰਮਲੀ ਜੇ ਅਸੀਂ ਗੱਲ ਕਰੀਏ ਤਾਂ ਸਾਡਾ ਸਿੰਪਲੀ ਆਟਾ ਵੀ 25-30 ਰੁਪਏ ਤੱਕ ਕੋਸਟ ਕਰਦਾ। ਇਹ ਮੰਨ ਕੇ ਚਲੋ ਜੇ ਅਸੀਂ ਸਿੰਪਲ ਬਣਾਉਂਦੇ ਹਾਂ ਥੋੜਾ ਜਿਹਾ, ਕੋਈ ਜ਼ਰੂਰੀ ਨਹੀਂ ਹੈ ਇਹਦੇ 'ਚ ਕਿ ਆਪਾਂ ਪੂਰਾ ਫੁੱਲ ਤਰੀਕੇ ਨਾਲ ਇਹਨੂੰ ਮਲਟੀਗਰੇਨ ਕਰਨਾ ਹੈ। ਉਹ ਜਿਨ੍ਹਾਂ ਦੀ ਕਪੈਸਿਟੀ ਹੈਗੀ ਹੈ ਜਾਂ ਆਪਣੀ ਸਿਹਤ ਪ੍ਰਤੀ ਜ਼ਿਆਦਾ ਚਿੰਤਤ ਨੇ, ਕਿਉਂਕਿ ਬਿਮਾਰੀਆਂ ਤੇ ਪੈਸੇ ਲਾਉਣਾ, ਮੈਂ ਸੋਚੂੰਗਾ ਕਿ ਤੁਸੀਂ ਉਹ ਚੀਜ਼ ਤੇ ਪੈਸੇ ਲਾਓ ਜੋ ਖਾਣੀ ਵੀ ਅਸੀਂ ਤੇ ਸਾਨੂੰ ਫਾਇਦਾ ਵੀ ਦੇਵੇ, ਹਨਾ। ਬਾਅਦ ਵਿੱਚ ਖਾ ਕੇ ਜੇ ਅਸੀਂ ਦਵਾਈਆਂ ਲੈਣੀਆਂ ਨੇ ਤਾਂ ਉਹ ਕੰਮ ਉੱਥੇ ਹੀ ਪੈ ਜਾਂਦਾ। ਤੁਸੀਂ ਦੇਖਦੇ ਹੋਵੋਗੇ ਕਿ ਹਰ ਇਨਸਾਨ ਜੋ ਅੱਜਕੱਲ੍ਹ ਪੈਸੇ ਕਮਾ ਰਿਹਾ ਘਰ ਦੇ ਵਿੱਚ, ਕਮਾ ਕੇ ਲਿਆਉਂਦਾ, ਖਾਣਾ ਖਾਂਦੇ ਆ, ਉਹ ਖਾਣਾ ਖਾ ਕੇ ਬਿਮਾਰ ਹੁੰਦੇ ਆ, ਫਿਰ ਉਹੀ ਪੈਸਾ ਉਹ ਬਿਮਾਰੀ ਨੂੰ ਠੀਕ ਕਰਨ ਤੇ ਲੱਗਦਾ। ਮਤਲਬ ਕੀ ਹੈ ਗੱਲ ਦਾ? ਉਸ ਤੋਂ ਚੰਗਾ ਇਹੀ ਹੈ ਕਿ ਅਸੀਂ ਪਹਿਲਾਂ ਹੀ ਥੋੜਾ ਜਿਹਾ ਮਹਿੰਗਾ ਖਾਣਾ ਖਾ ਲਈਏ, ਹੈਲਦੀ ਵੀ ਹੈ, ਬ੍ਰੇਨ ਵੀ ਵੱਧ ਕੰਮ ਕਰੂ, ਸਰੀਰਕ ਤਾਕਤ ਵੀ ਵੱਧ ਰਹੂਗੀ, ਐਕਟਿਵ ਵੀ ਰਵਾਂਗੇ। I hope ਦੋਸਤੋ ਮਲਟੀਗਰੇਨ ਆਟੇ ਨਾਲ ਰਿਲੇਟਡ ਮੈਂ ਮੋਟੀ ਮੋਟੀ ਤੁਹਾਨੂੰ ਸਾਰੀ ਜਾਣਕਾਰੀ ਦੇਣ ਦੀ ਕੋਸ਼ਿਸ਼ ਕੀਤੀ ਹੈ। ਹੁਣ ਜੇ ਇਹਦੀ ਤੁਸੀਂ ਅੱਗੇ ਰੇਸ਼ੋ ਚਾਹੁੰਦੇ ਹੋ ਕਿ ਕਿਸ ਰੇਸ਼ੋ ਨਾਲ ਇਹਨੂੰ ਬਣਾਉਣਾ ਚਾਹੀਦਾ ਹੈ, ਉਹਦੇ ਵਾਸਤੇ ਆਪਾਂ ਸਪੈਸੀਫਿਕ ਇੱਕ ਸਪੈਸ਼ਲ ਵੀਡੀਓ ਬਣਾਵਾਂਗੇ, ਕਮੈਂਟ ਕਰਕੇ ਤੁਸੀਂ ਦੱਸ ਸਕਦੇ ਹੋ। ਵੀਡੀਓ ਨੂੰ ਆਪਣੇ ਦੋਸਤਾਂ ਰਿਸ਼ਤੇਦਾਰਾਂ ਨਾਲ ਜ਼ਰੂਰ ਸ਼ੇਅਰ ਕਰ ਦਿਓ, ਸਾਡੇ ਚੈਨਲ ਨੂੰ ਫੋਲੋ ਸਬਸਕ੍ਰਾਈਬ ਕਰ ਦਿਓ। ਮਿਲਾਂਗੇ ਇੱਕ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।